ਹਾਂਜੀ ਦੋਸਤੋ, ਤਾਂ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਿੱਕੇ ਸਿੱਧੂ ਦੀ ਬਹੁਤ ਹੀ ਪਿਆਰੀ ਜਿਹੀ ਵੀਡੀਓ, ਜਿਸ ਦੇ ਵਿੱਚ ਨਿੱਕਾ ਸਿੱਧੂ ਹੁਣ ਚੰਗੀ ਤਰ੍ਹਾਂ ਬੋਲਣ ਲੱਗ ਗਿਆ ਏ, ਆਪਣੀ ਮਾਤਾ ਜੀ ਨਾਲ ਬਹੁਤ ਹੀ ਗੱਲਾਂ ਕਰ ਰਿਹਾ ਏ ਤੇ ਬਾਈ ਜੀ ਵੀ ਬੋਲ ਰਿਹਾ, ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖ ਸਕਦੇ ਹੋ।
ਆ ਕੌਣ ਹੈ?
ਤਾਂ ਹਾਂਜੀ, ਇਹ ਵੀਡੀਓ ਕਲਿੱਪ ਦੇਖਣ ਤੋਂ ਬਾਅਦ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਨਿੱਕਾ ਸਿੱਧੂ ਹੁਣ ਕਿੰਨਾ ਸੋਹਣਾ ਤੇ ਸਾਫ਼ ਬੋਲਣ ਲੱਗ ਗਿਆ ਏ ਔਰ ਇਸ ਦੀ ਬੋਲੀ ਤੋਂ ਸਾਰੇ ਜਣੇ ਜਦੋਂ ਸੁਣਦੇ ਨੇ ਤਾਂ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਨੇ। ਪਾਪਾ, ਮੰਮਾ ਤੇ ਬਾਈ ਜੀ ਕਹਿਣ ਲੱਗ ਗਏ ਨੇ। ਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਨਿੱਕੇ ਸਿੱਧੂ ਲਈ, ਜਿਨ੍ਹਾਂ ਨੂੰ ਸਿੱਧੂ ਮੂਸੇਵਾਲੇ ਨਾਲ ਪਿਆਰ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਜੀ ਆਪਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਕਿਸੇ ਨਵੀਂ ਜਾਣਕਾਰੀ ਦੇ ਨਾਲ।